ਗਾਈਸ ਵੀਰੇ, ਸਾਡਾ ਹੋਊਗਾ ਅੱਜ ਤਕੜਾ ਕਲੇਸ਼।
ਗਾਈਸ ਭੈਣੇ, ਅੱਜ ਤੇਰਾ ਕਿਉਂ ਕਲੇਸ਼ ਹੋਊ?
ਪਤਾ ਕਿਉਂ? ਕਿਉਂਕਿ ਅਸੀਂ ਜਾਣਾ ਸ਼ਹਿਰ।
ਗਾਈਸ ਭੈਣੇ, ਆਹੋ, ਤੂੰ ਉੱਥੇ ਮੰਗਣਾ ਖਾਣ ਨੂੰ।
ਤੇ ਮੈਂ ਉੱਥੇ ਮੰਗਣਾ ਖਾਣ ਨੂੰ ਤੇ ਇਹਨੇ ਪਾ ਕੇ ਬਹਿ ਜਾਣਾ ਕਲੇਸ਼।
ਆਹੋ, ਇਹਨੇ ਤੈਨੂੰ ਰੋਕਣਾ ਖਾਣ ਪੀਣ ਤੋਂ।
ਇਹਨੇ ਕਹਣਾ, ਨਹੀਂ, ਡਾਕਟਰ ਨੇ ਮਨਾ ਕੀਤਾ, ਉਹ ਨਹੀਂ ਖਾਣਾ, ਉਹ ਨਹੀਂ ਖਾਣਾ।
ਗਾਈਸ ਭੈਣੇ, ਸ਼ਹਿਰ ਜਾ ਕੇ ਖਾਣਾ ਕੀ ਆ?
ਗਾਇਸ ਵੀਰੇ, ਮੈਂ ਪੀਜ਼ਾ ਖਾਊਂਗੀ।
ਅੱਛਾ, ਪੀਜ਼ਾ ਖਾਣਾ। ਕਿੰਨੇ ਮਹੀਨੇ ਹੋ ਗਏ ਤੈਨੂੰ ਪੀਜ਼ੇ ਖਾਦੇ ਨੂੰ?
ਛੇ ਮਹੀਨੇ ਹੋ ਗਏ ਪੀਜ਼ਾ ਖਾਦੇ ਨੂੰ, ਛੇ ਮਹੀਨੇ।
ਅੱਛਾ ਗਾਈਸ ਭੈਣੇ, ਤੈਨੂੰ ਛੇ ਮਹੀਨੇ ਹੋ ਗਏ ਤੇ ਤੇਰੇ ਨਾਲ ਤਾਂ ਕਿਰਨਾ ਹੀ ਚੰਗੀ ਆ, ਕਿਹੜੀ ਰੋਜ਼ ਪੀਜ਼ਾ ਖਾਂਦੀ ਆ।
ਖਾਣਾ ਬਹੁਤ ਟੇਸਟੀ ਆ।
ਵਾਹ ਕਿਰਨਾ, ਤੂੰ ਤਾਂ ਪੀਜ਼ਾ ਖਾਈ ਜਾਨੀ ਆ। ਪੀਜ਼ਾ ਕਿੰਨੇ ਦਾ ਲਿਆਂਦਾ ਤੂੰ?
ਸਾਢੇ ਤਿੰਨ ਸੌ ਦਾ ਪੀਜ਼ਾ।
ਬਹੁਤ ਸਵਾਦਿਸ਼ਟ।
ਆਹਾ ਆਹਾ।
ਕਿਰਨਾ, ਤੈਨੂੰ ਖਾਣ ਦੀ ਅਕਲ ਨਹੀਂ ਆਉਣੀ। ਛੇਹਰਟੇ ਦੀ ਜਾਨਵੀ ਤੋਂ ਸਿੱਖ ਲਾ ਕਿਵੇਂ ਖਾਣਾ।
ਕੀ ਹੋਇਆ?
ਪਲੇਟ ਤਾਂ ਝੜਦੀ ਪਈ ਆ।
ਪੈਸੇ ਦਿੱਤੇ ਯਾਰ, ਫ੍ਰੀ ਦੀ ਆ। ਪਤਾ ਕਿੰਨੇ ਟੇਸਟੀ।
ਹਾਂ।